ਸਮਾਜ ਸੇਵਾ ਦੀ ਲੜੀ ਨੂੰ ਇੱਕ ਹੋਰ ਕਦਮ ਅਗਾਂਹ ਵਧਾਉਂਦਿਆਂ ਹੁਣ ਧਾਰਮਿਕ ਸੇਵਾ ਵਿੱਚ ਜੁਟਣ ਜਾ ਰਹੇ ਨੇ ਵਿਧਾਨ ਸਭਾ ਹਲਕਾ ਨਾਰਥ ਦੇ ਭਾਜਪਾ ਦੇ ਆਗੂ Akshay Sharma, ਜਿਨ੍ਹਾਂ ਵੱਲੋਂ Free Bus Sewa ਜਿਹੜੀ ਕਿ ਉਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। 20 ਦਸੰਬਰ ਤੋਂ 27 ਦਸੰਬਰ ਤੱਕ ਇਹ ਬੱਸ ਸੇਵਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਤੱਕ ਜਾਏਗੀ। ਕੀ ਕਹੋਗੇ ਜੀ, ਕਿਸ ਤਰ੍ਹਾਂ ਮਨ ਵਿੱਚ ਇਹ ਚੀਜ਼ ਆਈ ਜਿਹੜੀ ਕਿ ਤੁਸੀਂ ਸਮਾਜ ਸੇਵਕ ਤੇ ਹੋ ਹੀ ਹੋ, ਹੁਣ ਧਾਰਮਿਕ ਸੇਵਾ ਵਿੱਚ ਤੁਸੀਂ ਕਦਮ ਅਗਾਂਹ ਵਧਾ ਰਹੇ ਹੋ?
ਦੇਖੋ, ਸਾਡੇ ਜਿੰਨੇ ਵੀ ਨੌਜਵਾਨ ਸਾਥੀ ਨੇ, ਜੋ ਹਮੇਸ਼ਾ ਅਸੀਂ ਇਕੱਠੇ ਹੋ ਕੇ ਸਮਾਜ ਦੇ ਲਈ ਜਾਂ ਅੰਮ੍ਰਿਤਸਰ ਨਾਰਥ ਦੇ ਲਈ ਕੰਮ ਕਰਦੇ ਰਹਿੰਦੇ ਹਾਂ। ਸਾਡੀ ਇੱਕ ਖੁਆਇਸ਼ ਸੀ, ਉਮੀਦ ਸੀਗੀ, ਅਸੀਂ ਇਹ ਜਿਹੜੇ ਸ਼ਹੀਦੀ ਦਿਹਾੜਿਆਂ ਨੂੰ ਪੂਰਾ ਸਮਾਜ, ਪੂਰਾ ਪੰਜਾਬ ਜਾਂ ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਉਹ ਜ਼ਰੂਰ ਕੋਸ਼ਿਸ਼ ਕਰਦੇ ਨੇ ਵੀ ਇਹਨਾਂ ਦਿਨਾਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ, ਇਸ ਸ਼ਹਾਦਤ ਦੇ ਸਥਾਨ ਦੇ ਉੱਤੇ ਕੋਈ ਐਸਾ ਕੰਮ ਜਾਂ ਐਸਾ ਉਪਰਾਲਾ ਕਰ ਸਕਣ ਕਿ ਨਵੀਂ ਪੀੜ੍ਹੀ ਨੂੰ ਇਸ ਦੀ ਸੇਧ ਮਿਲ ਸਕੇ। ਅਤੇ ਅਸੀਂ ਇਹਦੇ ਵਿੱਚ ਕੀਤਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ 20 ਦਸੰਬਰ ਤੋਂ 27 ਦਸੰਬਰ ਤੱਕ ਅਸੀਂ ਰੋਜ਼ਾਨਾ ਬੱਸਿਸ ਭੇਜਾਂਗੇ, ਜਿਹਦੀ ਅਸੀਂ ਰਜਿਸਟ੍ਰੇਸ਼ਨ ਕੱਲ੍ਹ ਸਵੇਰ ਤੋਂ ਸ਼ੁਰੂ ਕਰ ਰਹੇ ਹਾਂ। ਅੱਜ ਵੀ ਸਵੇਰ ਤੋਂ ਅਸੀਂ ਕੀਤੀ ਹੈ। 20 ਤਰੀਕ ਤੋਂ ਲੈ ਕੇ 27 ਤਰੀਕ ਤੱਕ ਜਿੰਨੇ ਵੀ ਸਾਡੇ ਕੋਲ ਲੋਕ ਸ਼ਰਧਾਲੂ ਜਾਣਾ ਚਾਹੁਣਗੇ, ਉਹਨਾਂ ਨੂੰ ਅਸੀਂ ਉਸ ਸ਼ਹਾਦਤ ਦੀ ਜਗ੍ਹਾ 'ਤੇ ਲੈ ਕੇ ਜਾਵਾਂਗੇ, ਜਿੱਥੇ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਇੱਕ ਲਾਸਾਨੀ ਸ਼ਹਾਦਤ, ਜੋ ਕਿ ਪੂਰੇ ਪੰਜਾਬ, ਪੂਰੇ ਦੇਸ਼, ਪੂਰੇ ਵਰਲਡ ਦੇ ਲਈ ਇੱਕ ਐਸੀ ਮਿਸਾਲ ਹੈ ਕਿ ਆਪਣੇ ਸਮਾਜ ਅਤੇ ਧਰਮ ਦੇ ਪ੍ਰਤੀ ਕਿਵੇਂ ਸਾਨੂੰ ਆਪਣਾ ਆਪ ਨਿਛਾਵਰ ਕਰਕੇ ਵੀ ਉੱਥੇ ਖੜ੍ਹਾ ਰਹਿਣਾ ਪੈਂਦਾ।
ਅੱਛਾ ਜੀ, ਲੋਕ ਜਿਹੜੇ ਜਾਣਾ ਚਾਹੁੰਦੇ ਨੇ, ਜਾਣ ਦੇ ਚਾਹਵਾਨ ਨੇ, ਉਹ ਆਪਣੇ ਆਪ ਨੂੰ ਕਿਸ ਤਰ੍ਹਾਂ ਰਜਿਸਟਰ ਕਰ ਸਕਣਗੇ, ਉਸ ਦੇ ਬਾਰੇ ਕੁਝ ਦੱਸ ਦਿਓ।
ਉਸ ਦੇ ਲਈ ਅਸੀਂ ਆਫਲਾਈਨ ਫਾਰਮਸ ਰੱਖੇ ਨੇ। ਅਸੀਂ ਗੁਰਦੁਆਰਾ ਸਾਹਿਬਾਂ ਦੇ ਬਾਹਰ ਵੀ ਅਤੇ ਯੂਨੀਵਰਸਿਟੀ ਕਾਲਜਿਸ ਦੇ ਬਾਹਰ ਜਾਂ ਕੋਈ ਵੀ ਐਸੀ ਪਬਲਿਕ ਸਪੋਟਸ ਨੇ, ਬੱਸ ਸਟੈਂਡ ਹੋ ਗਿਆ, ਅਸੀਂ ਉੱਥੇ ਇਹ ਕਨੋਪੀਜ਼ ਲਾ ਕੇ ਸਾਡੇ ਨੌਜਵਾਨ ਸਾਥੀ ਇਹ ਫੋਰਮ ਭਰਨਗੇ। ਜੋ ਵੀ ਜਾਣਾ ਚਾਹੇ ਉੱਥੋਂ ਭਰ ਸਕਦਾ ਅਤੇ ਜੋ ਵੀ ਸਾਥੀ ਔਨਲਾਈਨ ਇਸ ਚੀਜ਼ਾਂ ਨਾਲ ਜੁੜਿਆ, ਕਿਉਂਕਿ ਨਵੀਂ ਪੀੜ੍ਹੀ ਜਿਵੇਂ ਮੰਨਿਆ ਜਾਂਦਾ ਕਿ ਸੋਸ਼ਲ ਮੀਡੀਆ 'ਤੇ ਰਹਿ ਗਈ, ਉਹਨੂੰ ਸਹੀ ਇਸਤੇਮਾਲ ਕਰਦਿਆਂ ਹੋਇਆਂ ਅਸੀਂ ਇੱਕ ਫੋਰਮ ਔਨਲਾਈਨ ਵੀ ਕਰ ਰਹੇ ਹਾਂ, ਜਿਹਦੀ ਸਕੈਨ ਕਰਕੇ ਤੁਸੀਂ ਔਨਲਾਈਨ ਫੋਰਮ ਭਰ ਸਕਦੇ ਹੋ ਅਤੇ ਇਸ ਮੁਹਿੰਮ ਅਤੇ ਇਸ ਯਾਤਰਾ ਦਾ ਹਿੱਸਾ ਬਣ ਸਕਦੇ ਹੋ। ਅਤੇ ਇਸ ਯਾਤਰਾ ਦੇ ਵਿੱਚ ਹਰੇਕ ਬੱਸ ਦੇ ਵਿੱਚ ਵਿਦਿਆਰਥੀ ਇਤਿਹਾਸ ਦੇ ਰਹਿਣਗੇ, ਜਿਹੜੇ ਇਸ ਸਾਕੇ ਨੂੰ ਕਿਸ ਤਰੀਕੇ ਦੇ ਨਾਲ ਹੋਇਆ, ਕਿਵੇਂ ਹੋਇਆ, ਉਹ ਇੱਕ ਇੱਕ ਤਰੀਕੇ ਦੀ ਜਾਣਕਾਰੀ ਉਹਨਾਂ ਨਵੀਂ ਪੀੜ੍ਹੀ ਅਤੇ ਸਾਡੇ ਨੌਜਵਾਨ ਸਾਥੀਆਂ ਦੇ ਕੋਲ ਪਹੁੰਚਾ ਸਕਣਗੇ ਕਿ ਜਿਨ੍ਹਾਂ ਨੂੰ ਲੋੜ ਹੈ ਆਪਣੇ ਪਿਛੋਕੜ ਅਤੇ ਇਤਿਹਾਸ ਨਾਲ ਜੋੜਨ ਦੀ।
ਇਹ ਬੱਸਿਸ ਜਿਹੜੀਆਂ ਨੇ, ਇਹ ਕਿੱਥੋਂ ਚੱਲਣਗੀਆਂ, ਉਸ ਦੇ ਬਾਰੇ ਜਾਣਕਾਰੀ ਲੋਕਾਂ ਨੂੰ।
ਦੇਖੋ, ਜਿਸ ਤਰੀਕੇ ਦੀ ਸੰਖਿਆ ਹੋਏਗੀ, ਉਸ ਤਰੀਕੇ ਦੇ ਸਪੋਟਸ ਬਣਾਏ ਗਏ ਨੇ, ਪਰ 20 ਤਰੀਕ ਨੂੰ ਅਸੀਂ ਇਹਨੂੰ ਦੁਸ਼ਹਿਰਾ ਗਰਾਊਂਡ ਸਾਡੀ ਜਿਹੜੀ ਰਣਜੀਤ ਐਵਨਿਊ ਦੇ ਵਿੱਚ ਹੈ, ਉੱਥੇ ਇਕੱਠਾ ਕਰਕੇ ਸਾਰਿਆਂ ਨੂੰ ਉੱਥੋਂ ਅਸੀਂ ਅਰਦਾਸ ਬੇਨਤੀਆਂ ਕਰਕੇ ਉੱਥੋਂ ਅਸੀਂ ਰਵਾਨਾ ਕਰਾਂਗੇ।
ਸਫ਼ਰ ਕਾਫੀ ਲੰਬਾ ਹੈ ਨਾ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਜਾਣਾ ਵਾ, ਤੇ ਜਿਵੇਂ ਤੁਸੀਂ ਦੱਸਿਆ ਵੀ ਇਤਿਹਾਸ ਦੇ ਵਿਦਿਆਰਥੀ ਉੱਥੇ ਹੋਣਗੇ ਜਿਹੜੇ ਕਿ ਇਸ ਸਾਕੇ ਨਾਲ ਲੋਕਾਂ ਨੂੰ ਜਾਣੂ ਕਰਾਉਣਗੇ। ਕਿਸ ਤਰ੍ਹਾਂ ਦੀ ਸਮਝਦੇ ਹੋ ਵੀ ਇਹ ਜਿਹੜੀ ਕੋਈ ਪਹਿਲ ਕਦਮੀ ਤੁਸੀਂ ਕਰ ਰਹੇ ਹੋ?
ਦੇਖੋ, ਸਫ਼ਰ ਲੰਮਾ ਦੇਖਦਿਆਂ ਹੋਇਆਂ ਵੀ ਅਸੀਂ ਉਸ ਤਰੀਕੇ ਦੀਆਂ ਸਹੂਲਤਾਂ ਵੀ ਇਸ ਦੇ ਨਾਲ ਰੱਖੀਆਂ ਨੇ ਵੀ ਜਿਵੇਂ ਵੀ ਬੱਸਿਸ ਜਾਣਗੀਆਂ, ਉਸ ਕਨਵੇ ਦੇ ਨਾਲ ਸਾਡੀ ਚੰਗੇ ਡਾਕਟਰਸ ਦੀ ਟੀਮ ਅਤੇ ਸਟਾਫ ਦੀ ਟੀਮ ਪ੍ਰੋਪਰ ਐਂਬੂਲੈਂਸ ਲੈ ਕੇ ਨਾਲ ਜਾਏਗੀ, ਵਾਪਿਸ ਆਏਗੀ। ਰੋਜ਼ਾਨਾ ਐਂਬੂਲੈਂਸ ਨਾਲ ਜਾਇਆ ਕਰੇਗੀ। ਰੱਬ ਨਾ ਕਰੇ ਕਿਸੇ ਬਜ਼ੁਰਗ ਨੂੰ, ਕਿਸੇ ਨੌਜਵਾਨ ਨੂੰ, ਕਿਸੇ ਬੱਚੇ ਨੂੰ ਸਿਹਤ ਸੰਬੰਧੀ ਕੋਈ ਸਮੱਸਿਆ ਰਾਸਤੇ 'ਚ ਆਉਂਦੀ ਹੈ ਅਤੇ ਸਾਡੀ ਟੀਮ ਤਤਪਰ ਤਿਆਰ ਰਹੇਗੀ ਉਹਦੀ ਮਦਦ ਕਰਨ ਲਈ।
ਤੇ ਲੋਕਾਂ ਨੇ ਅਪਰੋਚ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਤੁਹਾਡਾ ਜਿਹੜਾ ਪ੍ਰਚਾਰ ਹੈ ਹੁਣ ਸ਼ੁਰੂ ਹੋ ਗਿਆ। ਤੁਸੀਂ ਦੱਸਤਾ ਵੀ ਅੱਜ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਹੈ ਨਾ, ਬਰੀਫਿੰਗ ਕੀਤੀ ਹੈ, ਤੇ ਲੋਕਾਂ ਦੀ ਅਪਰੋਚ ਆਉਣੀ ਸ਼ੁਰੂ ਹੋ ਗਈ।
ਜੀ, ਅੱਜ ਸਵੇਰ ਤੋਂ ਹੀ ਅਸੀਂ ਇਸ ਫਾਰਮ ਨੂੰ ਭਰਨਾ ਸ਼ੁਰੂ ਕੀਤਾ ਹੈ। ਬਹੁਤ ਵਧੀਆ ਅਤੇ ਨੌਜਵਾਨਾਂ ਦਾ ਸਾਨੂੰ ਬਹੁਤ ਚੰਗਾ ਹੁੰਗਾਰਾ ਮਿਲ ਰਿਹਾ। ਨੌਜਵਾਨ ਜ਼ਰੂਰ ਜਾਣਾ ਚਾਹੁੰਦੇ ਹੈ। ਇਸ ਨਵੀਂ ਪੀੜ੍ਹੀ ਹਮੇਸ਼ਾ ਇਸ ਚੀਜ਼ ਦੇ ਲਈ ਇਸ ਸਾਕੇ ਨੂੰ ਸਮਝਣਾ ਚਾਹੁੰਦੀ ਹੈ, ਉਸ ਜਗ੍ਹਾ 'ਤੇ ਨਤਮਸਤਕ ਹੋਣਾ ਚਾਹੁੰਦੀ ਹੈ ਜਿੱਥੇ ਸਾਡੇ ਚਾਰ ਸਾਹਿਬਜ਼ਾਦਿਆਂ ਨੇ ਅਤੇ ਮਾਤਾ ਗੁਜਰ ਕੌਰ ਜੀ ਦੀ ਉੱਥੇ ਸ਼ਹਾਦਤ ਹੋਈ, ਉਹਨੂੰ ਦੇਖਣਾ ਚਾਹੁੰਦੀ ਹੈ, ਉੱਥੇ ਨਤਮਸਤਕ ਹੋਣਾ ਚਾਹੁੰਦੀ ਹੈ।
Akshay ਜੀ, ਤੁਹਾਡਾ ਇੰਡੀਵਿਜੂਅਲ ਉਪਰਾਲਾ ਜਾਂ ਕਿਸੇ ਹੋਰ ਜਥੇਬੰਦੀ ਦਾ ਨਾਲ ਸਹਿਯੋਗ ਲੈ ਰਹੇ ਹੋ ਜੀ?
ਦੇਖੋ, ਸਾਰੇ ਸਮਾਜ ਦਾ ਹੀ ਇਹਦੇ ਵਿੱਚ ਹਿੱਸਾ ਹੁੰਦਾ, ਕੋਈ ਇੰਡੀਵਿਜੂਅਲ ਕੋਈ ਕੁਛ ਨਹੀਂ ਕਰ ਸਕਦਾ। ਪੂਰੇ ਜਿੰਨੇ ਵੀ ਸਾਡੇ ਸਾਥੀ ਨੇ, ਜਿੰਨੇ ਵੀ ਸਾਡੇ ਨੌਜਵਾਨ ਨੇ, ਉਹ ਇਸ ਚੀਜ਼ ਦੇ ਨਾਲ ਸਾਡੇ ਨਾਲ ਜੁੜੇ ਨੇ। ਹਰ ਆਦਮੀ ਦਾ, ਭਾਵੇਂ ਕੋਈ ਫੋਰਮ ਭਰ ਰਿਹਾ, ਭਾਵੇਂ ਕੋਈ ਬੱਸ ਚਲਾ ਰਿਹਾ, ਭਾਵੇਂ ਕੋਈ ਬੱਸ ਨੂੰ ਲੈ ਕੇ ਜਾ ਰਿਹਾ, ਡਾਕਟਰਸ ਤੋਂ ਲੈ ਕੇ ਹਰ ਬੰਦੇ ਦਾ ਇਸ ਦੇ ਵਿੱਚ ਹਿੱਸਾ।
ਟੀਮ ਵਰਕ ਪੂਰਾ ਜਿਹੜਾ ਕਿ ਉਹ ਰਹੇਗਾ ਸਾਰਾ?
ਪੂਰੀ ਟੀਮ ਵਰਕ ਹੈ ਹਰ ਬੰਦੇ ਦਾ, ਜਿਹੜਾ ਵੀ ਇਸ ਯਾਤਰਾ ਨੂੰ ਭਾਵੇਂ ਜਾ ਵੀ ਰਿਹਾ ਉਹ ਵੀ ਸਾਡਾ ਹਿੱਸਾ ਹੈ। ਉਹ ਜਾ ਕੇ ਵੀ ਸਾਡੇ ਇਸ ਯਾਤਰਾ ਨੂੰ ਸਫਲ ਕਰਕੇ, ਉਸ ਜਗ੍ਹਾ ਨੂੰ ਸਮਝ ਕੇ, ਇੱਥੇ ਆ ਕੇ ਅਗਲੀ ਪੀੜ੍ਹੀ ਨੂੰ ਦੱਸਣ ਦੇ ਯੋਗ ਕਰਕੇ ਅਸੀਂ ਉਹਨੂੰ ਵੀ ਆਪਣਾ ਹਿੱਸਾ ਮੰਨਦੇ ਹਾਂ।
ਨੰਬਰ ਆਫ ਬੱਸਿਸ ਚਲੀਆਂ ਜਾਣਗੀਆਂ ਜਾਂ ਜਿੰਨੇ ਵੀ ਪਿੱਛੋਂ ਜਦੋਂ ਚਿਰ ਲੋਕ ਅੱਗੇ ਆਉਣਗੇ ਜਾਣ ਵਾਸਤੇ ਤਾਂ ਉਹਨਾਂ ਦੇ ਹਿਸਾਬ ਨਾਲ ਫਿਰ ਬੱਸਿਸ ਜਿਹੜੀ ਕਿ ਉਹ ਲਗਾਤਾਰ ਚੱਲਣਗੀਆਂ?
ਜਿਸ ਤਰੀਕੇ ਦੇ ਨਾਲ ਨੰਬਰ ਆਫ ਫੋਰਮਸ ਭਰੇ ਜਾਣਗੇ, ਲੋਕਾਂ ਦੀ ਰੁਝੇਵੇਂ ਆਉਣਗੇ, ਲੋਕਾਂ ਦੀਆਂ ਆਉਣਗੀਆਂ, ਨੰਬਰ ਆਉਣਗੇ, ਉਸ ਤਰੀਕੇ ਦੇ ਨਾਲ ਬੱਸਿਸ ਚਲਾਈਆਂ ਜਾਣਗੀਆਂ।
ਇਹ ਫਿਰ ਹਰ ਸਾਲ ਲੜੀਵਾਰ ਇਹ ਚੀਜ਼ ਜਿਹੜੀ ਕਿ ਇਹ ਚਲਾਈ ਜਾਏਗੀ?
ਇਹ ਗੁਰੂ ਰਾਮਦਾਸ ਤਾਕਤ ਬਖਸ਼ਣ, ਸਮਰੱਥਾ ਬਖਸ਼ਣ ਸਾਰੇ ਸਾਥੀਆਂ ਨੂੰ, ਅਤੇ ਅਸੀਂ ਇਹ ਲੜੀਵਾਰ ਚਲਾਉਂਦੇ ਰਵਾਂਗੇ।
Thank you ਜੀ, ਮਿਹਰਬਾਨੀ।
ਧੰਨਵਾਦ ਜੀ।
ਤਾਂ ਬਿਲਕੁਲ Akshay Sharma ਜਿਹੜੇ ਕਿ ਭਾਜਪਾ ਦੇ ਨੌਜਵਾਨ ਆਗੂ ਨੇ ਔਰ ਹਲਕੇ ਨਾਰਥ ਤੋਂ ਲਗਾਤਾਰ ਜਿਹੜੇ ਕਿ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਇੱਕ ਨਵੀਂ ਪਹਿਲ ਕਦਮੀ ਉਹਨਾਂ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਤੱਕ ਜਿਹੜੀ ਕਿ ਫ੍ਰੀ ਬੱਸ ਸੇਵਾ ਇੱਕ ਹਫ਼ਤੇ ਤੱਕ ਪੂਰੀ ਜਿਹੜੀ ਕਿ ਉਹ ਚਲਾਈ ਜਾ ਰਹੀ ਹੈ। ਟੀਮ ਵਰਕ ਹੈ ਔਰ ਉਹਨਾਂ ਨੇ ਆਖਿਆ ਵੀ ਜਿਹੜੇ ਵੀ ਲੋਕ ਜਾਣਾ ਚਾਹੁੰਦੇ ਨੇ ਉਹ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ, ਔਨਲਾਈਨ ਵੀ ਰਜਿਸਟਰ ਕਰ ਸਕਦੇ ਨੇ। ਔਰ ਇਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਬਾਹਰ ਤੇ ਯੂਨੀਵਰਸਿਟੀ ਦੇ ਬਾਹਰ ਵੀ ਕਨੋਪੀਆਂ ਲਗਾਈਆਂ ਜਾਣਗੀਆਂ, ਜਿੱਥੇ ਕਿ ਜਿਹੜੇ ਵੀ ਲੋਕ ਇਸ ਯਾਤਰਾ ਤੇ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਜਿਹੜਾ ਕਿ ਇੱਥੇ ਰਜਿਸਟਰਡ ਕੀਤਾ ਜਾਵੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਸਮਾਜ ਸੇਵਾ ਦੀ ਲੜੀ ਨੂੰ ਇੱਕ ਹੋਰ ਕਦਮ ਅਗਾਂਹ ਵਧਾਉਂਦਿਆਂ ਹੁਣ ਧਾਰਮਿਕ ਸੇਵਾ ਵਿੱਚ ਜੁਟਣ ਜਾ ਰਹੇ ਨੇ ਵਿਧਾਨ ਸਭਾ ਹਲਕਾ ਨਾਰਥ ਦੇ ਭਾਜਪਾ ਦੇ ਆਗੂ Akshay Sharma, ਜਿਨ੍ਹਾਂ ਵੱਲੋਂ ਫ੍ਰੀ ਬੱਸ ਸੇਵਾ ਜਿਹੜੀ ਕਿ ਉਹ ਉਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। 20 ਦਸੰਬਰ ਤੋਂ 27 ਦਸੰਬਰ ਤੱਕ ਇਹ ਬੱਸ ਸੇਵਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਤੱਕ ਜਾਏਗੀ। ਕੀ ਕਹੋਗੇ ਜੀ, ਕਿਸ ਤਰ੍ਹਾਂ ਮਨ ਵਿੱਚ ਇਹ ਚੀਜ਼ ਆਈ ਜਿਹੜੀ ਕਿ ਤੁਸੀਂ ਸਮਾਜ ਸੇਵਕ ਤੇ ਹੋ ਹੀ ਹੋ, ਹੁਣ ਧਾਰਮਿਕ ਸੇਵਾ ਵਿੱਚ ਤੁਸੀਂ ਕਦਮ ਅਗਾਂਹ ਵਧਾ ਰਹੇ ਹੋ?
ਦੇਖੋ, ਸਾਡੇ ਜਿੰਨੇ ਵੀ ਨੌਜਵਾਨ ਸਾਥੀ ਨੇ ਜੋ ਹਮੇਸ਼ਾ ਅਸੀਂ ਇਕੱਠੇ ਹੋ ਕੇ ਸਮਾਜ ਦੇ ਲਈ ਜਾਂ ਅੰਮ੍ਰਿਤਸਰ ਨਾਰਥ ਦੇ ਲਈ ਕੰਮ ਕਰਦੇ ਰਹਿੰਦੇ ਹਾਂ। ਸਾਡੀ ਇੱਕ ਖੁਆਇਸ਼ ਸੀ, ਉਮੀਦ ਸੀਗੀ, ਅਸੀਂ ਇਹ ਜਿਹੜੇ ਸ਼ਹੀਦੀ ਦਿਹਾੜਿਆਂ ਨੂੰ ਪੂਰਾ ਸਮਾਜ, ਪੂਰਾ ਪੰਜਾਬ ਜਾਂ ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਉਹ ਜ਼ਰੂਰ ਕੋਸ਼ਿਸ਼ ਕਰਦੇ ਨੇ ਵੀ ਇਹਨਾਂ ਦਿਨਾਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ, ਇਸ ਸ਼ਹਾਦਤ ਦੇ ਸਥਾਨ ਦੇ ਉੱਤੇ ਕੋਈ ਐਸਾ ਕੰਮ ਜਾਂ ਐਸਾ ਉਪਰਾਲਾ ਕਰ ਸਕਣ ਕਿ ਨਵੀਂ ਪੀੜ੍ਹੀ ਨੂੰ ਇਸ ਦੀ ਸੇਧ ਮਿਲ ਸਕੇ। ਅਤੇ ਅਸੀਂ ਇਹਦੇ ਵਿੱਚ ਕੀਤਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ 20 ਦਸੰਬਰ ਤੋਂ 27 ਦਸੰਬਰ ਤੱਕ ਅਸੀਂ ਰੋਜ਼ਾਨਾ ਬੱਸਿਸ ਭੇਜਾਂਗੇ, ਜਿਹਦੀ ਅਸੀਂ ਰਜਿਸਟ੍ਰੇਸ਼ਨ ਕੱਲ੍ਹ ਸਵੇਰ ਤੋਂ ਸ਼ੁਰੂ ਕਰ ਰਹੇ ਹਾਂ। ਅੱਜ ਵੀ ਸਵੇਰ ਤੋਂ ਅਸੀਂ ਕੀਤੀ ਹੈ। 20 ਤਰੀਕ ਤੋਂ ਲੈ ਕੇ 27 ਤਰੀਕ ਤੱਕ ਜਿੰਨੇ ਵੀ ਸਾਡੇ ਕੋਲ ਲੋਕ ਸ਼ਰਧਾਲੂ ਜਾਣਾ ਚਾਹੁਣਗੇ, ਉਹਨਾਂ ਨੂੰ ਅਸੀਂ ਉਸ ਸ਼ਹਾਦਤ ਦੀ ਜਗ੍ਹਾ 'ਤੇ ਲੈ ਕੇ ਜਾਵਾਂਗੇ, ਜਿੱਥੇ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਇੱਕ ਲਾਸਾਨੀ ਸ਼ਹਾਦਤ, ਜੋ ਕਿ ਪੂਰੇ ਪੰਜਾਬ, ਪੂਰੇ ਦੇਸ਼, ਪੂਰੇ ਵਰਲਡ ਦੇ ਲਈ ਇੱਕ ਐਸੀ ਮਿਸਾਲ ਹੈ ਕਿ ਆਪਣੇ ਸਮਾਜ ਅਤੇ ਧਰਮ ਦੇ ਪ੍ਰਤੀ ਕਿਵੇਂ ਸਾਨੂੰ ਆਪਣਾ ਆਪ ਨਿਛਾਵਰ ਕਰਕੇ ਵੀ ਉੱਥੇ ਖੜ੍ਹਾ ਰਹਿਣਾ ਪੈਂਦਾ।
ਅੱਛਾ ਜੀ, ਲੋਕ ਜਿਹੜੇ ਜਾਣਾ ਚਾਹੁੰਦੇ ਨੇ, ਜਾਣ ਦੇ ਚਾਹਵਾਨ ਨੇ, ਉਹ ਆਪਣੇ ਆਪ ਨੂੰ ਕਿਸ ਤਰ੍ਹਾਂ ਰਜਿਸਟਰ ਕਰ ਸਕਣਗੇ, ਉਸ ਦੇ ਬਾਰੇ ਕੁਝ ਦੱਸ ਦਿਓ।
ਉਸ ਦੇ ਲਈ ਅਸੀਂ ਆਫਲਾਈਨ ਫਾਰਮਸ ਰੱਖੇ ਨੇ। ਅਸੀਂ ਗੁਰਦੁਆਰਾ ਸਾਹਿਬਾਂ ਦੇ ਬਾਹਰ ਵੀ ਅਤੇ ਯੂਨੀਵਰਸਿਟੀ ਕਾਲਜਿਸ ਦੇ ਬਾਹਰ ਜਾਂ ਕੋਈ ਵੀ ਐਸੀ ਪਬਲਿਕ ਸਪੋਟਸ ਨੇ, ਬੱਸ ਸਟੈਂਡ ਹੋ ਗਿਆ, ਅਸੀਂ ਉੱਥੇ ਇਹ ਕਨੋਪੀਜ਼ ਲਾ ਕੇ ਸਾਡੇ ਨੌਜਵਾਨ ਸਾਥੀ ਇਹ ਫੋਰਮ ਭਰਨਗੇ। ਜੋ ਵੀ ਜਾਣਾ ਚਾਹੇ ਉੱਥੋਂ ਭਰ ਸਕਦਾ। ਅਤੇ ਜੋ ਵੀ ਸਾਥੀ ਔਨਲਾਈਨ ਇਸ ਚੀਜ਼ਾਂ ਨਾਲ ਜੁੜਿਆ, ਕਿਉਂਕਿ ਨਵੀਂ ਪੀੜ੍ਹੀ ਜਿਵੇਂ ਮੰਨਿਆ ਜਾਂਦਾ ਕਿ ਸੋਸ਼ਲ ਮੀਡੀਆ 'ਤੇ ਰਹਿ ਗਈ, ਉਹਨੂੰ ਸਹੀ ਇਸਤੇਮਾਲ ਕਰਦਿਆਂ ਹੋਇਆਂ ਅਸੀਂ ਇੱਕ ਫੋਰਮ ਔਨਲਾਈਨ ਵੀ ਕਰ ਰਹੇ ਹਾਂ, ਜਿਹਦੀ ਸਕੈਨ ਕਰਕੇ ਤੁਸੀਂ ਔਨਲਾਈਨ ਫੋਰਮ ਭਰ ਸਕਦੇ ਹੋ ਅਤੇ ਇਸ ਮੁਹਿੰਮ ਅਤੇ ਇਸ ਯਾਤਰਾ ਦਾ ਹਿੱਸਾ ਬਣ ਸਕਦੇ ਹੋ। ਅਤੇ ਇਸ ਯਾਤਰਾ ਦੇ ਵਿੱਚ ਹਰੇਕ ਬੱਸ ਦੇ ਵਿੱਚ ਵਿਦਿਆਰਥੀ ਇਤਿਹਾਸ ਦੇ ਰਹਿਣਗੇ, ਜਿਹੜੇ ਇਸ ਸਾਕੇ ਨੂੰ ਕਿਸ ਤਰੀਕੇ ਦੇ ਨਾਲ ਹੋਇਆ, ਕਿਵੇਂ ਹੋਇਆ, ਉਹ ਇੱਕ ਇੱਕ ਤਰੀਕੇ ਦੀ ਜਾਣਕਾਰੀ ਉਹਨਾਂ ਨਵੀਂ ਪੀੜ੍ਹੀ ਅਤੇ ਸਾਡੇ ਨੌਜਵਾਨ ਸਾਥੀਆਂ ਦੇ ਕੋਲ ਪਹੁੰਚਾ ਸਕਣਗੇ ਕਿ ਜਿਨ੍ਹਾਂ ਨੂੰ ਲੋੜ ਹੈ ਆਪਣੇ ਪਿਛੋਕੜ ਅਤੇ ਇਤਿਹਾਸ ਨਾਲ ਜੋੜਨ ਦੀ।
ਇਹ ਬੱਸਿਸ ਜਿਹੜੀਆਂ ਨੇ, ਇਹ ਕਿੱਥੋਂ ਚੱਲਣਗੀਆਂ, ਉਸ ਦੇ ਬਾਰੇ ਜਾਣਕਾਰੀ ਲੋਕਾਂ ਨੂੰ।
ਦੇਖੋ, ਜਿਸ ਤਰੀਕੇ ਦੀ ਸੰਖਿਆ ਹੋਏਗੀ ਉਸ ਤਰੀਕੇ ਦੇ ਸਪੋਟਸ ਬਣਾਏ ਗਏ ਨੇ।
ਪਰ 20 ਤਰੀਕ ਨੂੰ ਅਸੀਂ ਇਹਨੂੰ ਦੁਸ਼ਹਿਰਾ ਗਰਾਊਂਡ ਸਾਡੀ ਜਿਹੜੀ ਰਣਜੀਤ ਐਵਨਿਊ ਦੇ ਵਿੱਚ ਹੈ, ਉੱਥੇ ਇਕੱਠਾ ਕਰਕੇ ਸਾਰਿਆਂ ਨੂੰ ਉੱਥੋਂ ਅਸੀਂ ਅਰਦਾਸ ਬੇਨਤੀਆਂ ਕਰਕੇ ਉੱਥੋਂ ਅਸੀਂ ਰਵਾਨਾ ਕਰਾਂਗੇ।
ਸਫ਼ਰ ਕਾਫੀ ਲੰਬਾ ਹੈ ਨਾ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਜਾਣਾ ਵਾ, ਤੇ ਜਿਵੇਂ ਤੁਸੀਂ ਦੱਸਿਆ ਵੀ ਇਤਿਹਾਸ ਦੇ ਵਿਦਿਆਰਥੀ ਉੱਥੇ ਹੋਣਗੇ ਜਿਹੜੇ ਕਿ ਇਸ ਸਾਕੇ ਨਾਲ ਲੋਕਾਂ ਨੂੰ ਜਾਣੂ ਕਰਵਾਉਣਗੇ। ਕਿਸ ਤਰ੍ਹਾਂ ਦੀ ਸਮਝਦੇ ਹੋ ਵੀ ਇਹ ਜਿਹੜੀ ਕੋਈ ਪਹਿਲ ਕਦਮੀ ਤੁਸੀਂ ਕਰ ਰਹੇ ਹੋ ਜੀ?
ਦੇਖੋ, ਸਫ਼ਰ ਲੰਮਾ ਦੇਖਦਿਆਂ ਹੋਇਆਂ ਵੀ ਅਸੀਂ ਉਸ ਤਰੀਕੇ ਦੀਆਂ ਸਹੂਲਤਾਂ ਵੀ ਇਸ ਦੇ ਨਾਲ ਰੱਖੀਆਂ ਨੇ ਵੀ ਜਿਵੇਂ ਵੀ ਬੱਸਿਸ ਜਾਣਗੀਆਂ, ਉਸ ਕਨਵੇ ਦੇ ਨਾਲ ਸਾਡੀ ਚੰਗੇ ਡਾਕਟਰਸ ਦੀ ਟੀਮ ਅਤੇ ਸਟਾਫ ਦੀ ਟੀਮ ਪ੍ਰੋਪਰ ਐਂਬੂਲੈਂਸ ਲੈ ਕੇ ਨਾਲ ਜਾਏਗੀ, ਵਾਪਿਸ ਆਏਗੀ। ਰੋਜ਼ਾਨਾ ਐਂਬੂਲੈਂਸ ਨਾਲ ਜਾਇਆ ਕਰੇਗੀ। ਰੱਬ ਨਾ ਕਰੇ ਕਿਸੇ ਬਜ਼ੁਰਗ ਨੂੰ, ਕਿਸੇ ਨੌਜਵਾਨ ਨੂੰ, ਕਿਸੇ ਬੱਚੇ ਨੂੰ ਸਿਹਤ ਸੰਬੰਧੀ ਕੋਈ ਸਮੱਸਿਆ ਰਾਸਤੇ 'ਚ ਆਉਂਦੀ ਹੈ ਤੇ ਸਾਡੀ ਟੀਮ ਤਤਪਰ ਤਿਆਰ ਰਹੇਗੀ ਉਹਦੀ ਮਦਦ ਕਰਨ ਲਈ।
ਤੇ ਲੋਕਾਂ ਨੇ ਅਪਰੋਚ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਤੁਹਾਡਾ ਜਿਹੜਾ ਪ੍ਰਚਾਰ ਹੈ ਹੁਣ ਸ਼ੁਰੂ ਹੋ ਗਿਆ। ਤੁਸੀਂ ਦੱਸਤਾ ਵੀ ਅੱਜ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਹੈ ਨਾ, ਬਰੀਫਿੰਗ ਕੀਤੀ ਹੈ, ਤੇ ਲੋਕਾਂ ਦੀ ਅਪਰੋਚ ਆਉਣੀ ਸ਼ੁਰੂ ਹੋ ਗਈ।
ਜੀ, ਅੱਜ ਸਵੇਰ ਤੋਂ ਹੀ ਅਸੀਂ ਇਸ ਫਾਰਮ ਨੂੰ ਭਰਨਾ ਸ਼ੁਰੂ ਕੀਤਾ ਹੈ। ਬਹੁਤ ਵਧੀਆ ਅਤੇ ਨੌਜਵਾਨਾਂ ਦਾ ਸਾਨੂੰ ਬਹੁਤ ਚੰਗਾ ਹੁੰਗਾਰਾ ਮਿਲ ਰਿਹਾ। ਨੌਜਵਾਨ ਜ਼ਰੂਰ ਜਾਣਾ ਚਾਹੁੰਦੇ ਹੈ। ਇਸ ਨਵੀਂ ਪੀੜ੍ਹੀ ਹਮੇਸ਼ਾ ਇਸ ਚੀਜ਼ ਦੇ ਲਈ ਇਸ ਸਾਕੇ ਨੂੰ ਸਮਝਣਾ ਚਾਹੁੰਦੀ ਹੈ, ਉਸ ਜਗ੍ਹਾ 'ਤੇ ਨਤਮਸਤਕ ਹੋਣਾ ਚਾਹੁੰਦੀ ਹੈ ਜਿੱਥੇ ਸਾਡੇ ਚਾਰ ਸਾਹਿਬਜ਼ਾਦਿਆਂ ਨੇ ਅਤੇ ਮਾਤਾ ਗੁਜਰ ਕੌਰ ਜੀ ਦੀ ਉੱਥੇ ਸ਼ਹਾਦਤ ਹੋਈ, ਉਹਨੂੰ ਦੇਖਣਾ ਚਾਹੁੰਦੀ ਹੈ, ਉੱਥੇ ਨਤਮਸਤਕ ਹੋਣਾ ਚਾਹੁੰਦੀ ਹੈ।
ਅਕਸ਼ੇ ਜੀ, ਤੁਹਾਡਾ ਇੰਡੀਵਿਜੂਅਲ ਉਪਰਾਲਾ ਜਾਂ ਕਿਸੇ ਹੋਰ ਜਥੇਬੰਦੀ ਦਾ ਨਾਲ ਸਹਿਯੋਗ ਲੈ ਰਹੇ ਹੋ ਜੀ?
ਦੇਖੋ, ਸਾਰੇ ਸਮਾਜ ਦਾ ਹੀ ਇਹਦੇ ਵਿੱਚ ਹਿੱਸਾ ਹੁੰਦਾ, ਕੋਈ ਇੰਡੀਵਿਜੂਅਲ ਕੋਈ ਕੁਛ ਨਹੀਂ ਕਰ ਸਕਦਾ। ਪੂਰੇ ਜਿੰਨੇ ਵੀ ਸਾਡੇ ਸਾਥੀ ਨੇ, ਜਿੰਨੇ ਵੀ ਸਾਡੇ ਨੌਜਵਾਨ ਨੇ, ਉਹ ਇਸ ਚੀਜ਼ ਦੇ ਨਾਲ ਸਾਡੇ ਨਾਲ ਜੁੜੇ ਨੇ। ਹਰ ਆਦਮੀ ਦਾ, ਭਾਵੇਂ ਕੋਈ ਫੋਰਮ ਭਰ ਰਿਹਾ, ਭਾਵੇਂ ਕੋਈ ਬੱਸ ਚਲਾ ਰਿਹਾ, ਭਾਵੇਂ ਕੋਈ ਬੱਸ ਨੂੰ ਲੈ ਕੇ ਜਾ ਰਿਹਾ, ਡਾਕਟਰਸ ਤੋਂ ਲੈ ਕੇ ਹਰ ਬੰਦੇ ਦਾ ਇਸ ਦੇ ਵਿੱਚ ਹਿੱਸਾ।
ਟੀਮ ਵਰਕ ਪੂਰਾ ਜਿਹੜਾ ਕਿ ਉਹ ਰਹੇਗਾ ਸਾਰਾ?
ਪੂਰੀ ਟੀਮ ਵਰਕ ਹੈ ਹਰ ਬੰਦੇ ਦਾ, ਜਿਹੜਾ ਵੀ ਇਸ ਯਾਤਰਾ ਨੂੰ ਭਾਵੇਂ ਜਾ ਵੀ ਰਿਹਾ ਉਹ ਵੀ ਸਾਡਾ ਹਿੱਸਾ ਹੈ। ਉਹ ਜਾ ਕੇ ਵੀ ਸਾਡੇ ਇਸ ਯਾਤਰਾ ਨੂੰ ਸਫਲ ਕਰਕੇ, ਉਸ ਜਗ੍ਹਾ ਨੂੰ ਸਮਝ ਕੇ, ਇੱਥੇ ਆ ਕੇ ਅਗਲੀ ਪੀੜ੍ਹੀ ਨੂੰ ਦੱਸਣ ਦੇ ਯੋਗ ਕਰਕੇ ਅਸੀਂ ਉਹਨੂੰ ਵੀ ਆਪਣਾ ਹਿੱਸਾ ਮੰਨਦੇ ਹਾਂ।
ਨੰਬਰ ਆਫ ਬੱਸਿਸ ਚਲੀਆਂ ਜਾਣਗੀਆਂ ਜਾਂ ਜਿੰਨੇ ਵੀ ਪਿੱਛੋਂ ਜਦੋਂ ਚਿਰ ਲੋਕ ਅੱਗੇ ਆਉਣਗੇ ਜਾਣ ਵਾਸਤੇ ਤਾਂ ਉਹਨਾਂ ਦੇ ਹਿਸਾਬ ਨਾਲ ਫਿਰ ਬੱਸਿਸ ਜਿਹੜੀ ਕਿ ਉਹ ਲਗਾਤਾਰ ਚੱਲਣਗੀਆਂ?
ਜਿਸ ਤਰੀਕੇ ਦੇ ਨਾਲ ਨੰਬਰ ਆਫ ਫੋਰਮਸ ਭਰੇ ਜਾਣਗੇ, ਲੋਕਾਂ ਦੀ ਰੁਝੇਵੇਂ ਆਉਣਗੇ, ਲੋਕਾਂ ਦੀਆਂ ਆਉਣਗੀਆਂ, ਨੰਬਰ ਆਉਣਗੇ, ਉਸ ਤਰੀਕੇ ਦੇ ਨਾਲ ਬੱਸਿਸ ਚਲਾਈਆਂ ਜਾਣਗੀਆਂ।
ਇਹ ਫਿਰ ਹਰ ਸਾਲ ਲੜੀਵਾਰ ਇਹ ਚੀਜ਼ ਜਿਹੜੀ ਕਿ ਇਹ ਚਲਾਈ ਜਾਏਗੀ ਬੱਸ ਸੇਵਾ?
ਇਹ ਗੁਰੂ ਰਾਮਦਾਸ ਤਾਕਤ ਬਖਸ਼ਣ, ਸਮਰੱਥਾ ਬਖਸ਼ਣ ਸਾਰੇ ਸਾਥੀਆਂ ਨੂੰ, ਅਤੇ ਅਸੀਂ ਇਹ ਲੜੀਵਾਰ ਚਲਾਉਂਦੇ ਰਵਾਂਗੇ।
Thank you ਜੀ, ਮਿਹਰਬਾਨੀ।
ਧੰਨਵਾਦ ਜੀ।
ਤਾਂ ਬਿਲਕੁਲ Akshay Sharma ਜਿਹੜੇ ਕਿ ਭਾਜਪਾ ਦੇ ਨੌਜਵਾਨ ਆਗੂ ਨੇ ਔਰ ਹਲਕੇ ਨਾਰਥ ਤੋਂ ਲਗਾਤਾਰ ਜਿਹੜੇ ਕਿ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਇੱਕ ਨਵੀਂ ਪਹਿਲ ਕਦਮੀ ਉਹਨਾਂ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਤੱਕ ਜਿਹੜੀ ਕਿ ਫ੍ਰੀ ਬੱਸ ਸੇਵਾ ਇੱਕ ਹਫ਼ਤੇ ਤੱਕ ਪੂਰੀ ਜਿਹੜੀ ਕਿ ਉਹ ਚਲਾਈ ਜਾ ਰਹੀ ਹੈ। ਟੀਮ ਵਰਕ ਹੈ ਔਰ ਉਹਨਾਂ ਨੇ ਆਖਿਆ ਵੀ ਜਿਹੜੇ ਵੀ ਲੋਕ ਜਾਣਾ ਚਾਹੁੰਦੇ ਨੇ ਉਹ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ, ਔਨਲਾਈਨ ਵੀ ਰਜਿਸਟਰ ਕਰ ਸਕਦੇ ਨੇ। ਔਰ ਇਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਬਾਹਰ ਤੇ ਯੂਨੀਵਰਸਿਟੀ ਦੇ ਬਾਹਰ ਵੀ ਕਨੋਪੀਆਂ ਲਗਾਈਆਂ ਜਾਣਗੀਆਂ, ਜਿੱਥੇ ਕਿ ਜਿਹੜੇ ਵੀ ਲੋਕ ਇਸ ਯਾਤਰਾ 'ਤੇ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਜਿਹੜਾ ਕਿ ਇੱਥੇ ਰਜਿਸਟਰ ਕੀਤਾ ਜਾਵੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.